ਤੁਸੀਂ ਇੱਕ ਦੇ ਖਿਲਾਫ ਹੀ ਐਕਸ਼ਨ ਨਹੀਂ ਲਿਆ ਤੁਸੀਂ ਇਸ ਕਰਕੇ ਕੋਈ ਇਨਕੁਆਰੀ ਆਰਡਰ ਨਹੀਂ ਕੀਤੀ ਇਸ ਗੱਲ ਦੀ ਕਿਉਂਕਿ ਤੁਹਾਡੇ ਆਪਣੇ ਹੁਕਮਾਂ ਤੇ ਤੁਸੀਂ ਕਟਾਏ ਸੀ ਜਿਹੜੇ ਲੋਕਾਂ ਨੇ ਕਿ ਜਿਹੜੀ ਇੰਨੇ ਸਾਲਾਂ ਤੋਂ ਸਕੀਮ ਚੱਲਦੀ ਪਈ ਸੀ ਤੁਸੀਂ ਉਹਨਾਂ ਗਰੀਬਾਂ ਦਾ ਮਜ਼ਾਕ ਵੀ ਉਡਾਇਆ ਉਹਨਾਂ ਤੇ ਕਈ ਤਰ੍ਹਾਂ ਦੇ ਝੂਠੇ ਦੋਸ਼ ਵੀ ਲਾਏ ਤੇ ਦੋ ਸਾਲ ਤੁਸੀਂ 40 ਲੱਖ ਲੋਕਾਂ ਨੂੰ ਇਸ ਸਹੂਲਤ ਤੋਂ ਵਾਂਝਾ ਰੱਖਿਆ ਜਿਹੜੀ ਦੋ ਟੰਗ ਦੀ ਰੋਟੀ ਦੀ ਸਹੂਲਤ ਹੈ ਪੰਜਾਬ ਸਰਕਾਰ ਨੇ ਜਿਹੜਾ ਫੈਸਲਾ ਲਿਆ ਕਿ 10 ਲੱਖ 70 ਹਜ਼ਾਰ ਜਿਹੜੇ ਨੀਲੇ ਕਾਰਡ ਰਾਸ਼ਨ ਵਾਲੇ ਗਰੀਬ ਲੋਕਾਂ ਦੇ ਕੱਟੇ ਗਏ ਸੀ ਉਹ ਦੁਬਾਰਾ ਬਹਾਲ ਕੀਤੇ ਜਾਣਗੇ ਉਸ ਫੈਸਲੇ ਨੇ ਇਹ ਸਾਰਾ ਪੋਲ ਖੋਲ੍ਹ ਕੇ ਰੱਖ ਦਿੱਤਾ ਕਿ ਕਿਸ ਤਰੀਕੇ ਘਟਿਆ ਰਾਜਨੀਤੀ ਹੇਠ 2 ਸਾਲ 10 ਲੱਖ 70 ਹਜ਼ਾਰ ਪਰਿਵਾਰਾਂ ਨੂੰ ਇਸ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਜੀ ਦੀ ਸਰਕਾਰ ਨੇ ਨਾਜਾਇਜ਼ ਸਜਾ ਦਿੱਤੀ ਸੀ ਉਸ ਵੇਲੇ ਮੁੱਖ ਮੰਤਰੀ ਸਾਹਿਬ ਬੜੀਆਂ ਬਾਹਾਂ ਖੜੀਆਂ ਕਰਕੇ ਕਹਿੰਦੇ ਸੀ ਕਿ ਬਸਤੀਜ ਕਰਾਣੇ ਦੇ ਵੀ ਕਾਰਡ ਬਣ ਗਏ ਸਰਪੰਚਾਂ ਦੇ ਵੀ ਕਾਰਡ ਬਣ ਗਏ ਵੱਡੇ ਵੱਡੇ ਧਰਾੜਾ ਦੇ ਕਾਰਡ ਬਣ ਗਏ ਤੇ ਅੱਜ ਜਦੋਂ ਤੁਸੀਂ ਉਹਨੂੰ ਬਹਾਲ ਕਰਦੇ ਹੋ ਪਾਰਲੀਮੈਂਟ ਦੀ ਇਲੈਕਸ਼ਨ ਨੂੰ ਮੁੱਖ ਰੱਖ ਕੇ ਤੇ ਤੁਹਾਡਾ ਜਿਹੜਾ ਝੂਠ ਹੈ ਉਹ ਖੁੱਲ ਕੇ ਨਿਕਾ ਹੋ ਜਾਵੇ ਜੇ ਇੱਕ ਕਾਰ ਤੇ ਚਾਰ ਵੀ ਆਸਟ ਮੈਂਬਰ ਹੋਣ ਤੇ 40 ਲੱਖ ਲੋਕਾਂ ਨੂੰ ਗਰੀਬ ਲੋਕਾਂ ਨੂੰ ਤੁਸੀਂ 2 ਸਾਲ ਅਨਾਜ ਤੋਂ ਜਿਹੜਾ ਉਹ ਆਪਣੇ ਹੱਕ ਤੋਂ ਵਾਂਝਾ ਰੱਖਿਆ ਕਿ ਇਸ ਕਰਕੇ ਦੁਕਾਨੇ ਤੁਹਾਡੀ ਸਰਕਾਰ ਬਣਾਈ ਸੀ ਪੰਜਾਬ ਦੇ ਵਿੱਚ ਕਿ ਜਿਹੜੀ ਇੰਨੇ ਸਾਲਾਂ ਤੋਂ ਸਕੀਮ ਚੱਲਦੀ ਪਈ ਸੀ ਤੁਸੀਂ ਉਹਨਾਂ ਗਰੀਬਾਂ ਦਾ ਮਜ਼ਾਕ ਵੀ ਉਡਾਇਆ ਉਹਨਾਂ ਤੇ ਕਈ ਤਰ੍ਹਾਂ ਦੇ ਝੂਠੇ ਦੋਸ਼ ਵੀ ਲਾਏ ਤੇ 2 ਸਾਲ ਤੁਸੀਂ 40 ਲੱਖ ਲੋਕਾਂ ਨੂੰ ਇਸ ਸਹੂਲਤ ਤੋਂ ਵਾਂਝਾ ਰੱਖਿਆ ਜਿਹੜੀ ਦੋ ਡੰਗ ਦੀ ਰੋਟੀ ਦੀ ਸਹੂਲਤ ਆ ਉਹ ਵੀ ਤੁਸੀਂ ਬੰਦ ਕਰ ਦਿੱਤੀ ਹੁਣ ਮੈਂ ਮੁਖਵੰਤੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਕ੍ਰੈਡਿਟ ਨੂੰ ਲੈ ਰਹੇ ਹੋ ਕਿ ਮੈਂ ਹੁਣ 10 ਲੱਖ 70 ਹਜ਼ਾਰ ਬਹਾਲ ਕਰ ਰਿਆਂ ਕਟਿਆ ਵੀ ਤੁਸੀਂ ਜੇ ਤੁਹਾਡੇ ਹੁਕਮਤ ਨਹੀਂ ਕਟਿਆ ਗਿਆ ਸੀ ਪੋਲੀਟੀਕਲੀ ਨਹੀਂ ਕਟਿਆ ਗਿਆ ਸੀ ਤੇ ਫਿਰ ਦੱਸੋ ਕਿੰਨੇ ਅਫਸਰਾਂ ਦੇ ਖਿਲਾਫ ਤੁਸੀਂ ਐਕਸ਼ਨ ਲਿਆ ਜਿਨ੍ਹਾਂ ਨੇ ਉਹਨਾਂ ਦੇ ਨਜਾਇਜ਼ ਕੱਟੇ ਸੀ ਇਸ ਤਰ੍ਹਾਂ ਪ੍ਰਸ਼ਾਸਨ ਚੱਲਦਾ। ਅਗਰ ਉਹਨਾਂ ਗਰੀਬਾਂ ਦੇ ਕਾਰਡ ਗਲਤ ਕੱਟੇ ਗਏ ਸੀ ਤੇ ਤੁਹਾਨੂੰ ਹੁਣ ਤੱਕ ਕਿੰਨੇ ਅਫਸਰ ਸਸਪੈਂਡ ਕਰਨੇ ਚਾਹੀਦੇ ਸੀ? ਤੁਸੀਂ ਇੱਕ ਦੇ ਖਿਲਾਫ ਹੀ ਐਕਸ਼ਨ ਨਹੀਂ ਲਿਆ। ਤੁਸੀਂ ਇਸ ਕਰਕੇ ਕੋਈ ਇਨਕੁਆਰੀ ਆਰਡਰ ਨਹੀਂ ਕੀਤੀ ਇਸ ਗੱਲ ਦੀ ਕਿਉਂਕਿ ਤੁਹਾਡੇ ਆਪਣੇ ਹੁਕਮਾਂ ਤੇ ਤੁਸੀਂ ਕਟਾਏ ਸੀ। ਜਿਹੜੇ ਲੋਕਾਂ ਨੇ ਤੁਹਾਨੂੰ ਵੋਟਾਂ ਨਹੀਂ ਪਾਈਆਂ ਜਿਹੜੇ ਲੋਕੀ ਦੂਜੀਆਂ ਪਾਰਟੀਆਂ ਨਾਲ ਸੀ ਤੁਸੀਂ ਉਹਨਾਂ ਦੇ ਕਾਰਡ ਕੱਢ ਦਿੱਤੇ। ਜਦੋਂ ਅਸੀਂ ਥੱਲੇ ਜਾ ਕੇ ਜ਼ਮੀਨ ਦੇ ਉੱਤੇ ਆਵਾਜ਼ ਉਠਾਈ ਇਹ ਇਸ਼ੂ ਪੜਿਆ ਤੁਹਾਨੂੰ ਲੱਗਿਆ ਕਿ ਪਾਰਲੀਮੈਂਟ ਵਿੱਚ ਵੋਟਾਂ ਨਹੀਂ ਪੈਣੀਆਂ ਤੇ ਹੁਣ ਤੁਸੀਂ ਬਹਾਲ ਕਰ ਦਿੱਤੇ ਤੁਹਾਡਾ ਸਾਰੀ ਜਿਹੜੀ ਗੰਦੀ ਰਾਜਨੀਤੀ ਆ ਉਹ ਖੁੱਲ ਕੇ ਸਾਹਮਣੇ ਆ ਗਈ ਪਰ ਲੋਕੀ ਬਖਸ਼ਣਗੇ ਨਹੀਂ ਮੁੱਖ ਮੰਤਰੀ ਸਾਹਿਬ ਪਾਰਲੀਮੈਂਟ ਵਿੱਚ ਜਵਾਬ ਇਹਦਾ ਦੇਣਾ ਪਊਗਾ ਸਿਰਫ ਇੱਕ ਪੋਲਟਿਕਸ ਵੰਡ ਡਾਟਾ ਕਰਕੇ ਕਾਰ ਕੱਟੇਗੀ ਕੋਈ ਹੋਰ ਕੋਈ ਕਾਰਨ ਨਹੀਂ ਨਹੀਂ ਜੇ ਵੰਡ ਡਾਟਾ ਪੋਲਟਿਕਸ ਨਾ ਹੁੰਦੀ ਇਹ ਜਾਲਬੁੱਝ ਕੇ ਬਦਰਾ ਲੈਣ ਦੀ ਭਾਵਨਾ ਨਾਲ ਨਾ ਕੱਟੇ ਜਾਂਦੇ ਤੇ ਫਿਰ ਕਿਸੇ ਅਫਸਰ ਤੇ ਐਕਸ਼ਨ ਹੁੰਦਾ ਤੁਸੀਂ ਇੱਕ ਦਸਤੇ ਪੰਜਾਬ ਦਾ ਅਫਸਰ ਜਿੱਤੇ 10 ਲੱਖ 70 ਹਜ਼ਾਰ ਛੋਟਾ ਨਹੀਂ ਬਹੁਤ ਵੱਡੀ ਫਿਗਰ ਹੈ ਅਕੱਲ ਗੱਲ ਨੂੰ ਕੀ ਮੰਨ ਕਰ ਰਿਹਾ ਕਿ ਅਸਰਾਂ ਦੇ ਉੱਤੇ ਅਸੀਂ ਤਾਂ ਹੁਣ ਲੋਕਾਂ ਨੂੰ ਕਹਿੰਨੇ ਆ ਕਿ ਇਹਨਾਂ ਨੂੰ ਜਦੋਂ ਆਉਂਦੇ ਆ ਉੱਥੇ ਚੌਂਕ ਦੇ ਵਿੱਚ ਪਿੰਡ ਦੇ ਵਿੱਚ ਖੜ ਕੇ ਪੁੱਛੋ ਵੀ ਤੁਸੀਂ ਵੱਡੇ ਵੱਡੇ ਵਾਅਦੇ ਕੀਤੇ ਸੀ ਤੁਸੀਂ ਤਾਂ ਸਾਡੇ ਜਿਹੜੀ ਪਹਿਲੀ ਸਹੂਲਤ ਮਿਲਦੀ ਸੀ ਉਹ ਵੀ ਬੰਦ ਕਰ ਦਿੱਤੀ ਉਹਦਾ ਜਵਾਬ ਹੁਣ ਲੋਕੀ ਦੇਣਗੇ ਸੱਜਾ ਲੋਕੀ ਦੇਣਗੇ